Eldeco ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਮਤਲਬ ਅੱਜ ਪ੍ਰੋਟੈਸਟ ਕਰਨਾ ਪੈ ਰਿਹਾ ਇੰਨੀ ਸਿਖਰ ਦੁਪਹਿਰ ਦੁਪਹਿਰ ਦੇ ਵਿੱਚ ਲੇਡੀਜ਼ ਨੂੰ ਲੈ ਕੇ।
ਸਾਡੇ ਨਾ ਜੀ ਐਲਡਕੋ ਸਟੇਟ ਵਨ ਜਿਹੜੀ ਪਿਛਲੇ ਪਾਸੇ ਕਲੋਨੀ ਹੈ ਔਰ ਇੱਕ ਸਾਡੇ ਇੱਥੇ ਇੱਕ ਅ, ਰਹਿੰਦਾ ਨਵਲ ਥਾਪਰ, ਅਖੌਤੀ ਆਪਣੇ ਆਪ ਨੂੰ ਆਪੇ ਹੀ ਉਹ ਪ੍ਰਧਾਨ ਬਣਿਆ ਹੋਇਆ।
ਹਾਂਜੀ।
ਪੀਸੀਆਰ ਇੱਥੇ ਰੁਕਿਆ ਕਰਨਗੇ ਤੇ ਹੌਲੀ ਹੌਲੀ ਕਰਦੇ ਨੇ ਪੁਲਿਸ ਚੌਂਕੀ ਬਣਵਾਤੀ, ਜਿਹਦਾ ਲੱਭੀ ਐਲਡਕੋ ਵਾਸੀ ਜਿਹੜਾ ਸਖਤ ਵਿਰੋਧ ਕਰ ਰਿਹਾ। ਕ੍ਰਿਮੀਨਲ ਟਾਈਪ ਦੇ ਬੰਦੇ ਜੋ ਫੜ ਕੇ ਲੈ ਆਉਂਦੇ, ਉਹਨਾਂ ਦੇ ਪਿੱਛੇ ਪੰਜਾਹ ਪੰਜਾਹ ਸੌ ਸੌ ਬੰਦੇ ਆ ਜਾਂਦੇ ਆ। ਆਹ ਸੜਕ ਸਾਰੀ ਸਾਰੀ ਜਾਮ ਰਹਿੰਦੀ ਹੈ। ਸਾਡੇ ਐਲਡਕੋ ਦੇ ਅੰਦਰ ਵੜਨਾ ਬੜਾ ਔਖਾ ਹੋ ਗਿਆ।
ਪੁਲਿਸ ਵਾਲਿਆਂ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਜੀ ਤੁਸੀਂ ਅ, ਸਾਨੂੰ ਉੱਪਰੋਂ ਆਰਡਰ ਆਏ ਆ। ਜੀ ਗੱਲ ਗਲਾਡਾ ਤੋਂ ਅਸੀਂ ਪਤਾ ਕਰਾਇਆ ਵਾ, ਇਹ ਸਾਰੀ ਜ਼ਮੀਨ ਜਿਹੜਾ ਕਬਜ਼ਾ ਕੀਤਾ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਕੀਤਾ ਵਾ।
ਕ੍ਰਾਸ ਕਰਦੇ ਕਰਦੇ ਜਦੋਂ ਟੀ ਪੁਆਇੰਟ ਦਾ ਇੱਕੋ ਦਮ ਬੰਦਾ ਆਉਂਦਾ, ਕੀ ਹੋ ਗਿਆ? ਅੱਗੋਂ ਅਗਲੇ ਵਾਲਾ ਵੀ ਡਰ ਜਾਂਦਾ, ਇੱਧਰਲਾ ਵੀ ਡਰ ਜਾਂਦਾ। ਚਿੱਟਾ ਸੁੱਟਾ ਸਭ ਵਿੱਚ ਹੀ ਜਾਂਦੇ ਉੱਥੇ ਆ ਕੇ ਸ਼ਾਮ ਨੂੰ।
ਤੇ ਸਾਰੀ ਕਲੋਨੀ ਤਿਆਰ ਹੈ ਪੈਸੇ ਦੇਣ ਨੂੰ, ਉਹਨੂੰ ਕਲੋਨੀ ਸਾਹਮਣੇ ਲੈ ਜਾਓ ਚੌਂਕੀ, ਅਸੀਂ ਸਾਰੇ ਪੈਸੇ ਪੱਲਿਓ ਪਾ ਦਿਆਂਗੇ।
सेक्स रैकेट भी चलता है। मेन पुलिस को वहाँ चाहिए, वहाँ पे पोस्ट बननी चाहिए टू सुपरवाइज।
यहाँ बीस पच्चीस बंदों का झुंड जो गुंडागर्दी में होंगे, अंदर से निकल रहे हैं, यहाँ खड़े हैं।
हमारी डिमांड सिर्फ इतनी है कि इसकी लोकेशन चेंज हो जाए, ठीक है।
ये बंद हिडन हिडन कमरे के आप देखो, अंदर जाओ, बाहर टीने हैं, अंदर पूरा कंक्रीट बन रहा है।
ਹਾਂਜੀ, ਅੰਦਰ ਬੈਠੇ ਨੇ, ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਮਨਜ਼ੂਰੀ ਦਿੱਤੀ ਕਿਸੇ ਨੇ?
ਅੱਜ ਭੈਣ ਜੀ ਸਾਰੇ ਗੁੰਡੇ ਨਹੀਂ ਹੁੰਦੇ, ਆਪਾਂ ਸਾਰੇ ਆਖੇ- ਆਪਣੇ ਲੋਕ ਹੀ ਹੁੰਦੇ ਨਾਲ। ਜੇ ਕੋਈ ਗੁੰਡਾ ਹੋਊਗਾ, ਅਸੀਂ ਕਾਹਦੀ ਖਾਤਰ ਬੈਠੇ ਹਾਂ?
ਸਾਨੂੰ ਚੌਂਕੀ ਨਹੀਂ ਚਾਹੀਦੀ, ਨਹੀਂ ਚਾਹੀਦੀ, ਨਹੀਂ।
ਸ਼ਾਂਤੀ, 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 ਸ਼ਾਂਤੀ ਰਾਮ ਨਾਲ।
ਸਵੇਰ ਗਰਮੀ ਅੱਠ
ਅਸੀਂ ਪੁਲਿਸ ਕਮਿਸ਼ਨਰ ਨਾਲ ਗੱਲ ਕਰਾਂਗੇ, ਗੱਲ ਕਰਕੇ ਜਿਹੜਾ ਅਗੇਤਲੀ ਕਾਰਵਾਈ ਹੋਏਗੀ ਉਹ ਲੋਕਾਂ ਨੂੰ ਦੱਸ ਦਿਆਂਗੇ। ਹਾਲ ਦੀ ਘੜੀ ਦਾ ਕੰਮ ਬੰਦ ਕਰਾ ਦਿੱਤਾ।
ਵੀ ਇੱਥੇ ਨਹੀਂ ਬਣੂਗੀ, ਨਹੀਂ ਬਣੂਗੀ।
ਇਹਦੇ ਚ ਔਨ ਰਿਕਾਰਡ ਕੋਈ ਐਦਾਂ ਨਹੀਂ ਆਇਆ ਹੋਇਆ। ਜੇ ਹੋਏ ਵੀ ਹੋਣੇ, ਉਹਨਾਂ ਨੇ ਆਪ ਆਪਣੇ ਤੌਰ ਤੇ ਜੇ ਕੁਝ ਠੀਕ ਕਰਾ ਲਿਆ। ਪੁਲਿਸ ਸਾਡੇ ਕੋਲ ਲਿਖਤੀ ਤੌਰ ਤੇ ਕੋਈ ਕੰਪਲੇਂਟ ਨਹੀਂ ਆਈ।
ਏਸੀਪੀ ਸਾਹਿਬ ਕਹਿੰਦੇ ਸਾਡੇ ਨੂੰ ਇਸ ਤੋਂ ਬਾਅਦ ਘੱਟ ਤੁਹਾਡਾ ਕੰਮ ਨਹੀਂ ਵਧੂਗਾ, ਇਹਨੂੰ ਇਲੈਕਸ਼ਨਾਂ ਤੋਂ ਬਾਅਦ ਚੱਕਿਆ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਦਿਤੀ, ਤੁਸੀਂ ਦੇਖ ਰਹੇ ਹੋ ਔਨ ਡਿਊਟੀ ਪੰਜਾਬ। ਅੱਜ ਅਸੀਂ ਆਏ ਹਾਂ ਲੁਧਿਆਣਾ ਸ਼ਹਿਰ ਦੇ ਐਲਡਕੋ ਸੁਸਾਇਟੀ ਦੇ ਵਿੱਚ, ਜਿੱਥੇ ਗੈਰ ਕਾਨੂੰਨੀ ਨਾਲ ਬਣੀ ਪੁਲਿਸ ਚੌਂਕੀ ਨੂੰ ਲੈ ਕੇ ਹੰਗਾਮਾ ਹੋਇਆ ਪਿਆ, ਲੋਕਾਂ ਨੇ ਪ੍ਰੋਟੈਸਟ ਕੀਤਾ ਹੈ। ਇੰਨੀ ਦੁਪਹਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਾਫੀ ਸਾਰੀ ਗੱਡੀਆਂ ਨੇ, ਲੋਕੀ ਖੜੇ ਹੋਏ ਨੇ, ਲੇਡੀਜ਼ ਵੀ ਨੇ। ਇੰਨੀ ਦੁਪਹਿਰ ਦੇ ਵਿੱਚ ਇਸ ਪ੍ਰੋਟੈਸਟ ਦੇ ਵਿੱਚ ਕਾਫੀ ਪਰੇਸ਼ਾਨ ਨੇ ਇੱਕ ਨਜਾਇਜ਼ ਪੁਲਿਸ ਚੌਂਕੀ ਨੂੰ ਲੈ ਕੇ, ਕਿਉਂਕਿ ਇੱਥੇ ਇਹਨਾਂ ਨੇ ਪੀਸੀਆਰ ਨੂੰ ਸਿਰਫ ਅ, ਕਹਿ ਲਓ ਕਿ ਰਾਉਂਡ ਮਾਰਨ ਦੇ ਲਈ ਅ, ਜਾਂ ਕਹਿ ਲਓ ਕਿ ਇੱਥੇ ਅ, ਚੱਕਰ ਲਗਾਉਣ ਦੇ ਲਈ ਉਹਨਾਂ ਨੇ ਇੱਕ ਸਪੋਟ ਦਿੱਤਾ ਸੀ ਕਿ ਤੁਸੀਂ ਇੱਥੇ ਖੜ ਕੇ ਅ, ਨਜ਼ਰ ਰੱਖਣੀ ਹੈ ਹਰ ਜਗ੍ਹਾ ਉੱਤੇ। ਔਰ ਉੱਥੇ ਹੌਲੀ ਹੌਲੀ ਕੀ ਕੀਤਾ ਉਹਨਾਂ ਨੇ, ਪੁਲਿਸ ਵਾਲਿਆਂ ਨੇ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀ ਪੁਲਿਸ ਚੌਕੀ ਉੱਥੇ ਅ, ਬਣਾ ਲਈ ਹੋਈ ਹੈ ਇੱਕ, ਮਤਲਬ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਨੀਲੇ ਕਲਰ ਦਾ ਟਿਨ ਟਿਨ ਰੱਖਿਆ ਹੋਇਆ, ਟਿਨ ਦੇ ਅੰਦਰ ਬਣਾਈ ਗਈ ਹੈ ਪੁਲਿਸ ਚੌਕੀ, ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ, ਜਿਹਦੇ ਕਰਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਭਰਿਆ ਹੋਇਆ, ਕਿਉਂਕਿ ਬਿਨਾਂ ਪਰਮਿਸ਼ਨ ਤੋਂ ਇੱਥੇ ਦੇ ਲੋਕਾਂ ਨੂੰ ਕੋਈ ਪਰਮਿਸ਼ਨ ਨਹੀਂ, ਬਿਨਾਂ ਉਹਨਾਂ ਦੀ ਜਾਣਕਾਰੀ ਤੋਂ ਉਹਨਾਂ ਨੇ ਇਹ ਅ, ਪੁਲਿਸ ਚੌਕੀ ਬਣਾਈ, ਜਿਹਦਾ ਗੁੱਸਾ ਲੋਕਾਂ ਦੇ ਅੰਦਰ ਦੇਖਣ ਨੂੰ ਮਿਲ ਰਿਹਾ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਗੱਲਬਾਤ ਕਰਦੇ ਆ ਇਸ ਇਸ ਅੰਦਰ ਪੁਲਿਸ ਸਟੇਸ਼ਨ ਦੇ ਵਿੱਚ ਬੈਠੇ ਐਸਐਚਓ ਨਾਲ ਕਿ ਕਿਹਦੀ ਪਰਮਿਸ਼ਨ ਦੇ ਨਾਲ ਉਹਨਾਂ ਨੇ ਇਹ ਪੁਲਿਸ ਚੌਕੀ ਇੱਥੇ ਖੜੀ ਕੀਤੀ ਹੈ ਤੇ ਜਿੱਥੇ ਜ਼ਿਆਦਾ ਜ਼ਰੂਰੀ ਹੈ ਕਿਉਂ ਨਹੀਂ ਉਹਨਾਂ ਨੇ ਉੱਥੇ ਬਣਾਈ। ਕਿਹਾ ਜਾ ਰਿਹਾ ਹੈ ਕਿ ਪੁਲਿਸ ਸਟੇਸ਼ਨ ਦੇ ਸਾਰਿਆਂ ਨਾਲੋਂ ਜ਼ਿਆਦਾ ਜ਼ਰੂਰਤ ਜੋ ਹੈ ਰੋਡ ਦੇ ਦੂਸਰੇ ਪਾਸੇ ਹੈ। ਤੇ ਮੈਂ ਤੁਹਾਨੂੰ ਕੈਮਰਾਮੈਨ ਨੂੰ ਰਿਕੁਐਸਟ ਕਰੂੰਗੀ ਕਿ ਰੋਡ ਦੇ ਦੂਸਰੇ ਪਾਸੇ ਦਿਖਾਵੇ, ਉਸ ਪਾਸੇ ਜ਼ਿਆਦਾ ਜ਼ਰੂਰਤ ਹੈ, ਪਰ ਸੜਕ ਦੇ ਇੱਧਰਲੇ ਪਾਸੇ ਬਣਾਈ ਹੋਈ ਹੈ ਜਿੱਥੇ ਜ਼ਰੂਰਤ ਹੀ ਨਹੀਂ ਹੈ। ਬਾਕੀ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਉੱਤੇ। ਸਰ, ਇੱਥੇ ਮਾਮਲਾ ਕੀ ਹੈ ਕਿ ਮਤਲਬ ਅੱਜ ਪ੍ਰੋਟੈਸਟ ਕਰਨਾ ਪੈ ਰਿਹਾ ਇੰਨੀ ਸਿਖਰ ਦੁਪਹਿਰ ਦੁਪਹਿਰ ਦੇ ਵਿੱਚ ਲੇਡੀਜ਼ ਨੂੰ ਲੈ ਕੇ?
ਸਾਡੇ ਨਾ ਜੀ ਐਲਡਕੋ ਸਟੇਟ ਵਨ ਜਿਹੜੀ ਪਿਛਲੇ ਪਾਸੇ ਕਲੋਨੀ ਆ, ਔਰ ਇੱਕ ਸਾਡੇ ਇੱਥੇ ਇੱਕ ਅ, ਰਹਿੰਦਾ ਨਵਲ ਥਾਪਰ, ਅਖੌਤੀ ਆਪਣੇ ਆਪ ਨੂੰ ਆਪੇ ਹੀ ਉਹ ਪ੍ਰਧਾਨ ਬਣਿਆ ਆ।
ਹਾਂਜੀ, ਹਾਂਜੀ, ਓਕੇ,
ਉਹਨੇ ਸਾਡਾ ਸਾਰਾ ਕਬਜ਼ਾ ਕਰਾ ਕੇ ਫਰੰਟ ਤੇ ਦੇਖੋ ਇੱਕ ਜਿਹੜੀ ਕਿ ਸਾਨੂੰ ਜ਼ਰੂਰਤ ਵੀ ਨਹੀਂ ਸੀ।
ਹਾਂਜੀ,
ਇੱਕ ਪੁਲਿਸ ਪਹਿਲਾਂ ਨਾ ਸਿਰਫ ਇੱਥੇ ਇੱਕ ਪਿਕਟ ਬਣਾਈ ਸੀ, ਚਲੋ ਪੀਸੀਆਰ ਇੱਥੇ ਰੁਕਿਆ ਕਰਨਗੇ, ਤੇ ਹੌਲੀ ਹੌਲੀ ਕਰਦੇ ਇਹਨੇ ਪੁਲਿਸ ਚੌਂਕੀ ਬਣਵਾਤੀ, ਜਿਹਦਾ ਲੱਭੀ ਐਲਡਕੋ ਵਾਸੀ ਜਿਹੜਾ ਸਖਤ ਵਿਰੋਧ ਕਰ ਰਿਹਾ ਔਰ ਉਹਦਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ।
ਠੀਕ ਹੈ, ਹਾਂਜੀ। ਕਿੰਨੇ ਟਾਈਮ ਹੋ ਗਏ ਇਸ ਪੁਲਿਸ ਚੌਕੀ ਨੂੰ ਬਣੇ?
ਪੁਲਿਸ ਚੌਕੀ ਬਣੀ ਨੂੰ ਜਿਹੜੀ ਪਿਕਟ ਬਣੀ ਸੀ ਛੋਟੀ ਜੀ, ਉਹ ਤਾਂ ਤਕਰੀਬਨ ਪਿਛਲੇ ਸਾਲ ਤੋਂ ਵਰਕ ਕਰ ਰਹੀ ਸੀਗੀ, ਪੀਸੀਆਰ ਪਿਕਟ ਸੀਗੀ।
ਤੇਰਾਂ ਸਾਲ ਤੋਂ ਨਹੀਂ ਹੈ। ਓਕੇ ਓਕੇ,
ਔਰ ਅ, ਉਸੇ ਅ, ਪਿਕਟ ਦੀ ਆੜ 'ਚ ਇਹਨਾਂ ਨੇ ਇੱਥੇ ਅ, ਪਿਛਲੇ ਤਕਰੀਬਨ ਵੀਹ ਕੁ ਦਿਨ ਤੋਂ ਪੁਲਿਸ ਚੌਕੀ ਜਿਹੜੀ ਸਟੇਬਲ ਕਰਤੀ ਹੈ ਔਰ ਇਹਦਾ ਜਿਹੜਾ ਐਲਡਕੋ ਵਾਸੀ ਸਖਤ ਵਿਰੋਧ ਕਰਦੇ ਆ।
ਹਾਂਜੀ
ਪਹਿਲਾਂ ਇੱਕ ਛੋਟੀ ਜੀ ਸੀਗੀ, ਇੱਥੇ ਪੀਸੀਆਰ ਆ ਕੇ ਰੁਕ ਜਾਂਦੇ ਸੀਗੇ।
ਹਾਂਜੀ
ਹੁਣ ਇਹਦੇ ਨਾਲ ਕੀ ਹੋਇਆ ਕਿ ਸਾਡਾ ਸਾਰਾ ਫਰੰਟ ਜਿਹੜਾ ਐਲਡਕੋ ਦਾ ਖਰਾਬ ਹੋ ਗਿਆ।
ਹਾਂਜੀ
ਇੱਥੇ ਕ੍ਰਿਮੀਨਲ ਟਾਈਪ ਦੇ ਬੰਦੇ ਜੋ ਫੜ ਕੇ ਲੈ ਆਉਂਦੇ, ਉਹਨਾਂ ਦੇ ਪਿੱਛੇ ਪੰਜਾਹ ਪੰਜਾਹ ਸੌ ਸੌ ਬੰਦੇ ਆ ਜਾਂਦੇ ਆ। ਆਹ ਸੜਕ ਸਾਰੀ ਸਾਰੀ ਜਾਮ ਰਹਿੰਦੀ ਹੈ।
ਹਾਂਜੀ,
ਸਾਡੇ ਐਲਡਕੋ ਦੇ ਅੰਦਰ ਵੜਨਾ ਬੜਾ ਔਖਾ ਹੋ ਗਿਆ।
ਕੱਲ ਵੀ ਤਿੰਨ ਤਿੰਨ ਗੱਡੀਆਂ
ਕੱਲ ਇੱਥੇ ਐਕਸੀਡੈਂਟ ਹੋ ਗਿਆ, ਇੱਥੇ ਚਾਰ ਗੱਡੀਆਂ ਐਕਸੀਡੈਂਟ ਹੋਈਆਂ, ਚਾਰੇ ਗੱਡੀਆਂ ਇੱਥੇ ਲਾਤੀਆਂ, ਸਾਡੇ ਲੋਕਾਂ ਦਾ ਰਸਤਾ ਬੰਦ ਹੋ ਗਿਆ ਜਿਹੜਾ ਕਿ।
ਕੱਲ ਰਾਤ ਕੱਲ ਸ਼ਾਮ ਨੂੰ ਇੱਥੇ ਘੱਟੋ ਘੱਟ ਬਾਰਾਂ ਪੰਦਰਾਂ ਗੱਡੀਆਂ ਖੜ ਗਈਆਂ ਸੀ ਤੇ ਉਹਦੀ ਵੀਡੀਓ ਵੀ ਸਾਡੇ ਕੋਲ ਤੇ ਹੈਗੀ ਹੈ ਕਿ ਇੱਥੇ ਰਸ਼ ਲੱਗਣਾ ਸ਼ੁਰੂ ਹੋ ਗਿਆ ਹੈ।
ਠੀਕ ਹੈ ਜੀ,
ਸਾਡੀ ਇੱਥੇ ਬਲਾਈਂਡ ਵੀ ਹੋ ਗਿਆ। ਕ- ਪਰਸੋਂ ਚੌਥ ਤੇ ਪਿਛਲੇ ਹਫਤੇ ਦੇ ਵਿੱਚ ਦੋ ਐਕਸੀਡੈਂਟ ਬਚੇ ਆ, ਇੱਥੋਂ ਦਿਖਦਾ ਨਹੀਂ ਅੰਦਰ।
ਓਕੇ। ਤੁਸੀਂ ਪੁਲਿਸ ਤੁਸੀਂ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਅਮ, ਜਿਨ੍ਹਾਂ ਨੇ ਇੱਥੇ ਸਾਰਾ ਉਹ ਆਪਣਾ ਪੁਲਿਸ ਸਟੇਸ਼ਨ ਖੋਲ੍ਹਿਆ?
ਭਾਜੀ, ਪੁਲਿਸ ਨਾਲ ਜਿਹੜੀ ਗੱਲਬਾਤ ਹੋਈ।
ਜਿਹੜੀ ਪੁਲਿਸ ਵਾਲਿਆਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਪੁਲਿਸ ਵਾਲਿਆਂ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਜੀ ਤੁਸੀਂ ਅ, ਸਾਨੂੰ ਉੱਪਰੋਂ ਆਰਡਰ ਆਏ ਆ।
ਹਾਂਜੀ।
ਅਸੀਂ ਇਹਨਾਂ ਨੂੰ ਇਹ ਕਿਹਾ ਵਾ ਵੀ ਤੁਸੀਂ ਆਪ-
ਉੱਪਰੋਂ ਉਹਨਾਂ ਨੇ ਇਹ ਦੱਸਿਆ ਕਿ ਉੱਪਰੋਂ ਜਿਹੜੇ ਆਰਡਰ ਆਏ ਆ, ਉਹਨਾਂ ਨੇ ਕੁਝ ਆਰਡਰ ਦੀ ਕਾਪੀ ਵਗੈਰਾ ਕੁਝ ਦਿਖਾਈ ਹੋਵੇ?
ਕੋਈ ਕਾਪੀ ਨਹੀਂ, ਕੋਈ ਇਹਨਾਂ ਕੋਈ ਪ੍ਰੂਫ ਨਹੀਂ ਹੈਗਾ। ਦੂਜੀ ਗੱਲ, ਗਲਾਡਾ ਤੋਂ ਅਸੀਂ ਪਤਾ ਕਰਾਇਆ ਵਾ, ਇਹ ਸਾਰੀ ਜ਼ਮੀਨ ਜਿਹੜਾ ਕਬਜ਼ਾ ਕੀਤਾ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਕੀਤਾ ਵਾ।
ਹਾਂਜੀ,
ਇਹ ਜੰਗਲਾਤ ਨੇ ਇਹਨਾਂ ਨੂੰ ਕੋਈ ਦਿੱਤੀ ਨਹੀਂ ਗਈ ਅਥਾਰਟੀ ਦਿੱਤੀ ਬਣਾਉਣ ਦੀ, ਫਿਰ ਵੀ ਇਹਨਾਂ ਨੇ ਧੱਕੇ ਨਾਲ ਪੁਲਿਸ ਖੜਾ ਕੇ ਇੱਥੇ ਕਬਜ਼ਾ ਕਰ ਲਿਆ।
ਓਕੇ, ਹਾਂਜੀ
ਸਾਡੇ ਇੱਕ ਦੋ ਬੰਦੇ ਇੱਥੇ ਨਾਲ ਮਿਲੇ ਹੋਏ ਇਹਨਾਂ ਦੇ, ਉਹਨਾਂ ਨੇ ਨਾਲ ਲ- ਲੜ ਕੇ ਕਬਜ਼ਾ ਕਰਿਆ।
ਹਾਂਜੀ,
ਹੁਣ ਅੰਦਰੋਂ ਅੰਦਰ ਹੀ ਇਹ ਪੱਕੀ ਚੌਂਕੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ।
ਓਕੇ,
ਸਾਡੀ ਸਾਰੀ ਐਲਡਕੋ ਦਾ ਇਹਨਾਂ ਨੇ ਪਾਸਾ ਮਾਰਤਾ। ਅਸੀਂ ਬਾਹਰ ਨਿਕਲਦੇ ਸਾਡਾ ਐਕਸੀਡੈਂਟ ਆ। ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਇਹ ਐਂਟਰੀ ਪੁਆਇੰਟ ਹੈ, ਇੱਥੇ ਸੜਕ ਤੰਗ ਹੋ ਜਾਂਦੀ ਹੈ, ਉੱਥੇ ਆ ਕੇ ਇਹਨਾਂ ਨੇ ਬਣਾਤੀ ਹੈ।
ਹਾਂਜੀ, ਠੀਕ ਹੈ ਜੀ,
ਜਦੋਂ ਅਸੀਂ ਇੱਥੋਂ ਬਾਹਰ ਨਿਕਲਦੇ ਹਾਂ ਐਕਸੀਡੈਂਟ ਰੋਜ਼ ਐਕਸੀਡੈਂਟ ਹੋਣ ਲੱਗਦਾ।
ਹਾਂਜੀ।
ਹਾਂਜੀ, ਦੱਸੋ ਜੀ।
ਜਦੋਂ ਰਾਤ ਨੂੰ ਆਪਾਂ ਇਧਰੋਂ ਆਨੇ ਆ ਨਾ, ਉਹ ਪਤਾ ਹੀ ਨਹੀਂ ਲੱਗਦਾ, ਇੱਕਦਮ ਗੱਡੀ ਆ ਜਾਂਦੀ ਹੈ। ਜਦੋਂ ਦੇਖੋ ਆਪਾਂ ਨੂੰ ਕ੍ਰਾਸ ਕਰਦੇ ਕਰਦੇ ਜਦੋਂ ਟੀ ਪੁਆਇੰਟ ਦਾ ਇੱਕੋ ਦਮ ਬੰਦਾ ਆਉਂਦਾ, ਉਹ ਕੀ ਹੋ ਗਿਆ? ਅੱਗੋਂ ਅਗਲੇ ਵਾਲਾ ਵੀ ਡਰ ਜਾਂਦਾ, ਇੱਧਰਲਾ ਵੀ ਡਰ ਜਾਂਦਾ।
ਜੈਸੇ ਕਿਉਂਕਿ ਨਜਾਇਜ਼ ਪੁਲਿਸ ਚੌਂਕੀ ਬਣੀ ਇਹਦੇ ਕਰਕੇ।
ਇਹਦੇ ਵਿੱਚ ਵਿਜ਼ਨ ਹੈ ਹੀ ਨਹੀਂ, ਹੰਡਰਡ ਪਰਸੈਂਟ ਵਿਜ਼ਨ ਨਹੀਂ ਹੈਗਾ ਬਿਲਕੁਲ ਵੀ। ਜਿਵੇਂ ਆਪਾਂ ਉੱਥੋਂ ਜਾ ਰਹੇ ਹਾਂ, ਦੂਰੋਂ ਹੀ ਦੇਖ ਜਾਂਦਾ ਗੱਡੀ ਆ ਰਹੀ ਹੈ। ਇਸ ਪੁਆਇੰਟ ਤੋਂ ਗੱਡੀ ਤੁਸੀਂ ਤਜਰਬਾ ਕਰਕੇ ਦੇਖੋ, ਨਹੀਂ ਪਤਾ ਲੱਗਦਾ।
ਡਿਪਾਰਟਮੈਂਟ ਸਾਹਮਣੇ ਹੈਗਾ, ਇੱਧਰ ਵੀ ਪੂਰਾ ਓਪਨ ਏਰੀਆ ਹੈਗਾ, ਕਿਤੇ ਚਲੇ ਜਾਓ।
ਸ਼ਿਫਟ ਕਰ ਲਓ, ਸਾਹਮਣੇ ਲੈ ਜਾਓ, ਸਾਡੇ ਅੱਗੇ ਨਾ ਕਰੋ, ਸ਼ਿਫਟ ਕਰ ਲਓ ਤੁਸੀਂ, ਅੱਗੇ ਪਿੱਛੇ ਕਰ ਲਓ।
ਸਾਡੇ ਕਲੋਨੀ ਦੇ ਅੱਗੇ ਕਿਉਂ ਆ ਗਏ?
ਸਾਹਮਣੇ ਕਰਨ, ਸਾਰੀ ਸਰਕਾਰੀ ਜਗ੍ਹਾ ਉੱਥੇ ਸਗੋਂ ਲੋਕੀ ਬੈਠੇ, ਸਾਰਾ ਚਿੱਟਾ ਸੁੱਟਾ ਸਭ ਵਿੱਚ ਹੀ ਜਾਂਦੇ ਉੱਥੇ ਆ ਕੇ ਸ਼ਾਮ ਨੂੰ।
ਤੇ ਸਾਰੀ ਕਲੋਨੀ ਤਿਆਰ ਹੈ ਪੈਸੇ ਦੇਣ ਨੂੰ, ਉਹਨੂੰ ਕਲੋਨੀ ਸਾਹਮਣੇ ਲੈ ਜਾਓ ਚੌਂਕੀ, ਅਸੀਂ ਸਾਰੇ ਪੈਸੇ ਪੱਲਿਓ ਪਾ ਦਿਆਂਗੇ ਸਾਰੇ।
ਨਾਲੇ ਵੈਲ ਫਰਨਿਸ਼ਡ।
ਸਾਨੂੰ
ਇਸ ਰੋਡ ਦਾ ਇਸ ਰੋਡ ਦਾ ਅੱਸੀ ਪਰਸੈਂਟ ਕ੍ਰਾਈਮ ਸਾਹਮਣੇ ਹੁੰਦਾ, ਹਰ ਗਲਤ ਕੰਮ ਸਾਹਮਣੇ ਹੁੰਦਾ, ਨਸ਼ੇ ਤੋਂ ਲੈ ਕੇ।
ਜੇ ਇੱਥੇ ਪੀਸੀਆਰ ਤਾਂ ਗਸ਼ਤ ਲਗਾਉਂਦੀ ਰਹਿੰਦੀ ਨਾ ਹਮੇਸ਼ਾ।
ਦੇਖੋ, ਉਹ ਉਹਨਾਂ ਦਾ ਕੰਮ ਹੈ ਗਸ਼ਤ ਲਾ ਕੇ ਚਲੇ ਜਾਣਾ।
ਖੁਦ ਹੀ ਉਹਨਾਂ ਨੂੰ ਸੇਫਟੀ ਚਾਹੀਦੀ ਹੈ। ਰਾਤ ਉਹਨਾਂ ਦੀ ਗੱਡੀ ਉਹ ਸਾਡੇ ਚੌਂਕੀਦਾਰਾਂ ਨੂੰ ਕਹਿ ਕੇ ਜਾਂਦੇ ਨੇ ਕਿ ਸਾਡੀ ਗੱਡੀ ਦੀ ਸੇਫਟੀ ਕਰਿਓ। ਇਹ ਚੌਂਕੀ ਨੌ ਵਜੇ ਬੰਦ ਹੋ ਕੇ ਸਾਰੇ ਘਰਾਂ ਨੂੰ ਚਲੇ ਜਾਂਦੇ ਆ, ਇਹ ਸਾਡੀ ਗਸ਼ਤ ਕਿੱਥੋਂ ਕਰਨਗੇ? ਕਹਿੰਦੇ ਅੰਦਰ ਤੁਸੀਂ ਦੇਖਣਾ।
ਕੋਈ ਕੁਛ ਨਹੀਂ, ਜਦੋਂ ਆਓ ਇੰਨਾ ਕੁ ਵੱਡਾ ਇੱਥੇ ਮਿਸ ਅੰਡਰਸਟੈਂਡਿੰਗ ਹੈ ਨਾ ਕਿ
ਪਰ ਕੋਈ ਵੀ ਅਗਰ ਮੰਨ ਲਓ ਅਗਰ ਪੀਸੀ ਇਹਨਾਂ ਨੇ ਅਗਰ ਪੁਲਿਸ ਚੌਕੀ ਬਣਾਉਣਾ ਸੀਗਾ ਤਾਂ ਆਸੇ-ਪਾਸੇ ਆਲੇ ਦੁਆਲੇ ਲੋਕਾਂ ਤੋਂ ਪਰਮਿਸ਼ਨ ਜਾਂ ਕੁਝ ਤਾਂ ਮਤਲਬ।
ਪਰਮਿਸ਼ਨ ਨਹੀਂ ਜੀ, ਦੋ ਤਿੰਨ ਬੰਦੇ ਮਿਲੇ ਹੋਏ, ਬਸ ਉਹੀ ਕਰਾ ਰਹੇ ਹੈ ਸਿਰਫ, ਕੋਈ ਪਰਮਿਸ਼ਨ।
ਉਹ ਦੋ ਤਿੰਨ ਉਹ ਦੋ ਤਿੰਨ ਬੰਦੇ ਕਿਹੜੇ ਨੇ?
ਦੇਖੋ, ਇਹ ਸਮੱਸਿਆ ਕੀ ਸੀ, ਇੱਥੇ ਨਾ ਸਿਰਫ ਇੱਕ ਐਂਬੂਲੈਂਸ ਖੜਦੀ ਸੀ ਕਿ ਉੱਨੀ ਇੱਕੀ ਕੋਈ ਐਕਸੀਡੈਂਟ ਹੋ ਜਾਵੇ, ਉਹ ਵਰਤੋਂ ਚ ਆ ਜਾਵੇ।
ਐਮਰਜੈਂਸੀ ਦੇ ਲਈ।
ਬਸ ਐਮਰਜੈਂਸੀ ਲਈ ਐਂਬੂਲੈਂਸ ਤੇ ਇੱਕ ਅੱਧੀ ਜਿਵੇਂ ਨਾਮ ਸੀ ਮਾੜੀ ਜੀ ਬਸ।
ਪੀਸੀਆਰ ਹਾਲਟਿੰਗ ਪੁਆਇੰਟ ਬਣਿਆ ਸੀ, ਅਖਬਾਰ ਦੇ ਵਿੱਚ ਵੀ ਆਇਆ ਹੈ। ਉਹ ਪ੍ਰੋਪਰ ਉਹਦੀ ਸਿਰਫ ਇਸੇ ਕਰਕੇ ਪੀਸੀਆਰ ਹਾਲਟਿੰਗ ਪੁਆਇੰਟ ਹੈ ਕਿ ਪੀਸੀਆਰ ਲੰਘਦੇ ਵੜਦੇ ਤੇ ਬੈਠੇ ਬੈਠ ਜਾਓ, ਚਾਹ ਪਾਣੀ ਪੀ ਲੈ ਲੇਕਿਨ ਪੁਲਿਸ ਚੌਕੀ ਨਹੀਂ ਹੈ, ਜੰਗਲਾਤ ਵੱਲੋਂ ਵੀ ਇਹਦੀ ਕੋਈ ਪਰਮਿਸ਼ਨ ਨਹੀਂ ਹੈ, ਦਿਖਾ ਦਿਓ।
ਦੇਖੇ ਤੇ ਕੋਈ ਨਹੀਂ,
ਦੇਖੋ ਕਿੰਨੀਆਂ ਪ੍ਰੋਬਲਮ ਆ ਰਹੀ ਹੈ, ਪੁੱਛੋ ਤੁਸੀਂ।
ਹਾਂਜੀ।
मेड्स की दिक्कत है। देखो, मेरी बात सुनो, जो होता है मतलब गलत वो लेडीज के साथ, जो मेड्स हमारी जाती हैं ढाई तीन बजे, उधर ही होता है, इधर नहीं होता। यहाँ लेडीज हमारी मेड सेफ है। डेढ़ सौ लेडीज आ रही है काम करने के लिए, किसी का फोन उठा लेते हैं, किसी को झपटा झपटी होती है।
तो यहाँ पे वारदातें भी काफी हो रही है।
होती है, लेकिन यहाँ पुलिस चौकी नहीं चाहिए।
भी वहाँ चलता है, क्रॉसिंग में सेक्स रैकेट भी चलता है। मेन पुलिस को वहाँ चाहिए, वहाँ पे पोस्ट बननी चाहिए टू सुपरवाइज। हमारे एल्डेको का बिल्कुल फ्रंट कवर्ड है, किसी ने भी क्रॉस करना है, हमें किसी को पता ही नहीं लगता। कोई नया पर्सन आए, उसको पता ही नहीं है कि एल्डेको किधर है, बोर्ड is not visible.
जो भी गाड़ी इधर से आती है और कोई अंदर से आता है तो वो दिखाई नहीं देता बिल्कुल भी। इसकी हमें सबसे
जब से ये चौकी बनी है, हम लोगों ने बोला था कि चौकी से हमें कोई प्रॉब्लम नहीं है, लेकिन थोड़ी आगे करके बनाओ।
जब भी आप लोगों ने
मैडम प्लीज, ऐसा है कि रोज का ही काम है, लेकिन कल मेरे तीन चक्कर इधर से लगे हैं, तीनों बार ही यहाँ बीस पच्चीस बंदों का झुंड जो गुंडागर्दी में होंगे, अंदर से निकल रहे हैं, यहाँ खड़े हैं। अब देखो, बहू भी आ रही है, बेटी भी आ रही है, हम भी आ रहे हैं।
मतलब पुलिस चौकी यहाँ बनी, उसका भी कोई फायदा नहीं हुआ।
मैडम, हमें पुलिस चौकी से कोई प्रॉब्लम नहीं है, पुलिस चौकी की लोकेशन से प्रॉब्लम है, राइट। एक्चुअल में क्या है कि हम लोग आए पीसफुल ढंग से रहने के लिए, राइट। अगर यहाँ पे जो शरारती अनसर है उनका आना जाना रहेगा, लड़ाई झगड़े वाले लोगों का आना जाना, उनकी सोच तो वैसी ही है ना, उनके देखने का ढंग भी, तो शरीफ लोग उनको टॉलरेट नहीं कर सकते।
हमारी डिमांड सिर्फ इतनी है कि इसकी लोकेशन चेंज हो जाए, ठीक है। सामने फॉरेस्ट एरिया है, वहाँ पे सेक्स रैकेट वगैरह शरेआम चल रहे हैं, शरेआम चल रहे हैं, मतलब पुलिस के होते हुए भी सब कुछ चल रहा है। तो नीड वहाँ पे है, यहाँ पे नहीं है, ठीक है। हमें इस चीज़ से सिर्फ यही प्रॉब्लम।
अभी आपने अ, अगर आगे कंप्लेन की है तो उसका कोई आउटपुट निकला अभी तक?
सबसे बड़ी प्रॉब्लम बात ये है सोचने वाली कि एल्डको में अगर चार सौ लोग हैं तो तीन सौ पचानवे लोग ये चाहते हैं कि ये इसकी लोकेशन चेंज हो जाए, तो पांच लोगों की वजह से तो ये नहीं हो सकती ना।
वो पांच लोग कौन है, आप उनके बारे में कुछ बता सकते हैं?
वो, वो पांच लोग वैसे हैं जिन्होंने जिन्होंने खुद एक्चुअल में हुआ क्या कि यहाँ पे एक हाल्टिंग पॉइंट मतलब बनाया गया था, उस चक्कर में हम सब ने भी हामी भर दी, वो बना, चलिए वो सबके बेनिफिट के लिए। फिर उनकी खुद की मतलब एक सोच थी, उसके चलते चलते वो बढ़ता बढ़ता चौकी की शक्ल ले गया और इसमें किसी का भी कोई इंटरेस्ट नहीं है और कोई चाहता नहीं, किसी से कोई परमिशन नहीं, एक ही बंदे।
जब हम लोग इनका अपोज करने आए तो इन्होंने हमें यही बोला कि हम चौकी नहीं बनाएंगे, हम हम चौकी नहीं, हम पीसीआर के, सिर्फ पीसीआर का
पीसीआर के स्टे के लिए उन्होंने बनाया था, लेकिन धीरे धीरे करके
इन्होंने अंदरों अंदर
के स्टे के लिए था, साल दो साल से, छह महीने से। अभी चौंकी, ये चौंकी जैसा रूप तो हमने दस दिन में देखा है। ये बंद हिडन हिडन कमरे के आप देखो, अंदर जाओ, बाहर टीने हैं, अंदर पूरा कंक्रीट बन रहा है, अंदर कंक्रीट बन रहा है।
यही बताया गया था कि अंदर कोई काम नहीं होएगा, लेकिन इन्होंने टीन इतने इतने ऊंचे लगा के अंदरों अंदर कंस्ट्रक्शन करनी शुरू कर दी।
रात
हम लोग रात को भी देखने आए तो अंदर।
इस चौकी का नाम क्या रखा गया? एल्डिको चौकी। वाई? क्यों एल्डिको?
एल्डिको वालों ने परमिशन नहीं दी?
किसी से परमिशन नहीं ली है इन्होंने। सबसे बड़ा हमें भी बाद में पता चला कि यहाँ पे चौकी बन रही है। वाई?
ये हम चाहेंगे
क्यों नाम रखा गया एल्डिको चौकी? ये तो गलत है।
आज की डेट में प्रॉब्लम ये एक ईगो इशू बन चुका है। जिन्होंने ये बनाया वो चाह रहे कि हमने इन्वेस्टमेंट करी है, ये करा है, वो करा है, पर ये हमारी फैसिलिटी के लिए नहीं, हमें परेशानी का कारण है। हम सब चाहते हैं कि हम खुद इसका खर्चा देने के लिए तैयार हैं, इसकी लोकेशन चेंज हो जाए, ठीक है, इसको ईगो इशू ना बनाया जाए।
ਬਾਕੀ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਇੱਕ ਸੈਕਿੰਡ।
ਨਾ ਇਹਨਾਂ ਨੂੰ ਐਨਐਚਏਆਈ ਨੇ ਪਰਮਿਸ਼ਨ ਦਿੱਤੀ ਹੈ, ਨਾ ਫੋਰੈਸਟ ਡਿਪਾਰਟਮੈਂਟ ਨੇ ਦਿੱਤੀ ਹੈ, ਨਾ ਐਲਡੀਕੋ ਮੈਨੇਜਮੈਂਟ ਨੇ ਦਿੱਤੀ ਹੈ।
ਠੀਕ ਹੈ।
ਇਹ ਜ਼ਬਰਦਸਤੀ ਪੁਲਿਸ ਵਾਲਾ ਆਪਣੇ ਹੀ ਕਬਜ਼ਾ ਕਰਕੇ ਇਹਨੂੰ ਜ਼ਮੀਨ ਨੂੰ ਸਾਡੀ ਸਾਰੀ ਬਿਊਟੀ।
ਅੰਦਰ ਹੈਗੇ ਪੁਲਿਸ ਵਾਲੇ ਲੋਕੀ ਹੈਗੇ ਨੇ ਅੰਦਰ?
ਹਾਂਜੀ, ਅੰਦਰ ਬੈਠੇ ਨੇ, ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਮਨਜ਼ੂਰੀ ਦਿੱਤੀ ਕਿਸੇ ਨੇ? ਨਾ ਐਨਐਚਏਆਈ ਨੇ ਦਿੱਤੀ, ਨਾ ਫੋਰੈਸਟ ਡਿਪਾਰਟਮੈਂਟ ਨੇ ਦਿੱਤੀ, ਨਾ ਇਹਨਾਂ ਨੂੰ।
ਚਲੋ ਚਲੋ।
ਬਹੁਤ ਹੈ ਜੀ, ਭੱਖਿਆ ਪਿਆ ਕੰਮ ਅੰਦਰ।
ਦੇਖ ਲੈਂਦੇ ਆ ਸਰ।
ਤੁਸੀਂ ਜੋ ਮਰਜ਼ੀ ਕਰ ਲਓ, ਸਾਨੂੰ ਕੋਈ ਦਿੱਕਤ ਨਹੀਂ ਹੈ।
ਉਹ ਬਾਈ ਜੀ ਸਿੱਧੀ ਗੱਲ ਹੈ, ਅੜੀ ਹੈ ਤੁਹਾਡੀ, ਹੋਰ ਕੁਛ
ਨਹੀਂ।
ਨਹੀਂ ਯਾਰ।
ਜਿਹੜੀ ਗੱਲ ਤੁਸੀਂ ਕਹੀ ਸੀ, ਜਦੋਂ ਅਸੀਂ ਉਸ ਗੱਲ ਤੇ ਆਉਂਦੇ ਫਿਰ ਤੁਸੀਂ ਆਉਂਦੇ
ਹਾਂ।
ਫਿਰ ਮੇਰੀ ਗੱਲ
ਕੋਈ ਅੜੀ ਨਹੀਂ, ਕੋਈ ਅੜੀ
ਚਾਹੀਦੀ ਨਹੀਂ ਪੁਲਿਸ ਚੌਂਕੀ ਯਾਰ, ਪ੍ਰਾਈਵੇਟ ਹੈਗੀ ਸਾਡੇ
ਅਸੀਂ ਤੁਹਾਡੇ ਇੱਕ ਮਿੰਟ, ਅਸੀਂ ਤੁਹਾਡੇ ਤੋਂ ਬਾਹਰ ਨਹੀਂ, ਤੁਸੀਂ ਸਾਡੇ ਤੋਂ ਬਾਹਰ ਨਹੀਂ, ਠੀਕ ਹੈ ਜੀ? ਆਪਾਂ
ਤੁਸੀਂ ਲਿਖ ਕੇ ਦਿਓ ਵੀ ਸਾਨੂੰ ਸਰਕਾਰੀ ਇੱਥੇ ਲੋੜ ਹੀ ਨਹੀਂ।
ਇੱਕ ਮਿੰਟ ਮੈਮ,
ਲਿਖ ਕੇ ਦੇ ਕੇ ਉੱਥੇ ਵੀ ਸਾਨੂੰ ਤਾਂ ਲੋੜ ਹੀ ਨਹੀਂ।
ਅਸੀਂ ਤਾਂ ਲਿਖ ਕੇ ਦਿੱਤਾ ਹੀ ਨਹੀਂ, ਸਾਨੂੰ ਲੋੜ ਹੈ। ਜਿਹਨੇ ਲਿਖ ਕੇ ਦਿੱਤਾ ਉਹਨੂੰ ਪੁੱਛੋ ਜਾ ਕੇ।
ਰਾਣਾ ਜੀ, ਅਸੀਂ ਤਾਂ ਇਹ ਵੀ ਲਿਖ ਕੇ ਰਾਣਾ ਜੀ, ਰਾਣਾ ਜੀ, ਹੁਣ ਸਾਫ ਪਤਾ ਸਾਨੂੰ ਕੀ ਕਹਿਣਾ ਚਾਹ ਰਹੇ ਹੈ ਕਿ ਤੁਸੀਂ ਲਿਖ ਕੇ ਦਿਓ, ਸਾਨੂੰ ਪੁਲਿਸ ਦੀ ਲੋੜ ਨਹੀਂ, ਸਾਨੂੰ ਦੂਜੇ ਪਾਸੇ ਉਲਝਾ ਰਹੇ ਹੋ।
ਨਹੀਂ, ਚੌਂਕੀ ਦੀ ਗੱਲ ਕਰਦੇ ਵੀ ਸਾਨੂੰ ਚੌਂਕੀ ਦੀ ਲੋੜ ਨਹੀਂ, ਚੌਂਕੀ ਦੀ ਲੋੜ ਨਹੀਂ।
Ma'am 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 wire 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 wire.
ਸਾਹਮਣੇ ਲੈ ਜਾਓ
ਜਦੋਂ ਭੈਣ ਜੀ ਬੰਦੇ ਖੜੇ ਹੋਣ ਨਾ ਬੰਦਿਆਂ ਨੂੰ
ਕਿਵੇਂ ਮੈਮ?
ਲੇਡੀਜ਼ ਨੂੰ ਜ਼ਿਆਦਾ ਇਫੈਕਟਿਵ ਹੈ। ਜੋ ਗੁੰਡਾਗਰਦੀ ਇੱਥੇ ਹੋਣੀ, ਉਹ ਸਭ ਪਤਾ ਆਣੇ।
ਗੁੰਡਾਗਰਦੀ ਪੁਲਿਸ ਨਹੀਂ ਕਰਦੀ।
ਸਾਰੇ ਕ੍ਰਿਮੀਨਲ ਭਾਜੀ ਇੱਥੇ ਆਨੇ ਹੈ, ਸਭ ਕੁਝ ਖੜੇ ਹੋਣੇ।
सर, हमने चौकी रिलोकेट नहीं करवानी, चौकी यहाँ से हटनी चाहिए।
ਜਿਹੜੇ ਲੋਕ ਆ ਕੇ ਇਕੱਠੇ ਹੋ ਜਾਂਦੇ ਨੇ, ਉਹ ਤਾਂ ਗੁੰਡੇ ਹੀ ਹੋ ਸਕਦੇ ਨੇ ਨਾ।
ਉਹਨਾਂ 'ਚ ਭੈਣ ਜੀ ਸਾਰੇ ਗੁੰਡੇ ਨਹੀਂ ਹੁੰਦੇ, ਆਪਾਂ ਸਾਰੇ ਆਖੇ- ਆਪਣੇ ਲੋਕ ਹੀ ਹੁੰਦੇ ਨਾਲ। ਜੇ ਕੋਈ ਗੁੰਡਾ ਹੋਊਗਾ, ਅਸੀਂ ਕਾਹਦੀ ਖਾਤਰ ਬੈਠੇ ਹਾਂ ਫਿਰ?
ਨਹੀਂ ਸਰ, ਕੋਈ ਗੱਲ ਨਹੀਂ, ਆਪਾਂ ਇਹ ਬਹਿਸ ਨਹੀਂ ਹੈਗੀ, ਇਹ ਬਹਿਸ ਨਹੀਂ।
ਆਪਾਂ ਟਾਈਮ ਲੈ ਲਓ ਥੋੜ੍ਹਾ ਜਿਹਾ ਬਾਅਦ 'ਚ। ਬੋਲਣ ਤੋਂ ਗੱਲ
ਐਸਐਚਓ ਸਾਹਿਬ ਨਾਲ ਗੱਲ ਕਰਨੀ ਹੈ।
ਪੰਜ ਮਿੰਟ ਰੁਕ ਜਾਓ, ਗੱਲ ਦਾ ਡਿਸੀਜਨ ਹੋਣ ਦਿਓ ਬਈ ਪਹਿਲਾਂ ਪਹਿਲਾਂ ਡਿਸੀਜਨ ਹੋਣ ਦਿਓ ਗੱਲ।
ਨਹੀਂ, ਇਹ ਜਿਹੜੀ ਚੌਂਕੀ ਬਣੀ ਹੈ ਜੀ, ਇਹ ਪਹਿਲਾਂ ਵੀ ਇਹਨਾਂ ਵਿੱਚੋਂ ਲੋਕੀ ਸੀਗੇ ਜਿਨ੍ਹਾਂ ਨੇ ਪ੍ਰਪੋਜ਼ਲ ਭੇਜਿਆ ਸੀਗਾ, ਜਿਹਦੇ ਤੇ ਗੌਰ ਕਰਕੇ ਸੀਐਮ ਸਾਹਿਬ ਦੇ ਹੁਕਮਾਂ ਤੇ ਚੌਂਕੀ ਮਨਜ਼ੂਰ ਹੋਈ ਸੀਗੀ। ਅੱਜ ਇਹ ਫਿਰ ਸਾਡੇ ਕੋਲ ਆਏ ਨੇ ਕਿ ਹਾਂ, ਕੁਝ ਲੋਕੀ ਇਹਨਾਂ ਦੇ ਕਿ ਸਾਨੂੰ ਚੌਂਕੀ ਇ- ਇੱਥੇ ਥੋੜ੍ਹੀ ਦਿੱਕਤ ਆਉਂਦੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਇਹ ਉੱਚ ਅਫਸਰਬਾਨਾਂ ਵਿੱਚ ਆਪਣੀ ਐਪਲੀਕੇਸ਼ਨ ਲਿਖਤੀ ਤੌਰ ਤੇ ਦੇਣ ਤੇ ਤਾਂ ਜੋ ਕਿ ਜੋ ਫਿਰ ਹੁਕਮ ਆਊਗਾ ਉਸ ਹਿਸਾਬ ਦੀ ਫਿਰ ਅੱਗੇ ਕਾਰਵਾਈ ਕੀਤੀ ਜਾਵੇ।
ਕਲੋਨੀ ਵਾਲੇ ਨੂੰ ਦਿੱਕਤ ਆ ਰਹੀ ਹੈ?
ਕਲੋਨੀ ਵਾਲੇ ਤਾਂ ਕਹਿ ਰਹੇ ਨੇ ਕਿ ਸਾਡਾ ਰਾਹ ਸਾਡਾ ਬਲੌਕ ਹੁੰਦਾ ਜੀ, ਇੱਥੇ ਸਾਨੂੰ ਆਵਾਜਾਈ 'ਚ ਪਰ- ਪਰੇਸ਼ਾਨੀ ਆਉਂਦੀ ਹੈ ਤੇ ਮਤਲਬ ਕਾਫੀ ਅੱਡ ਅੱਡ ਵਿਚਾਰ ਸੀਗੇ ਤੇ ਉਹੀ ਉਹਨਾਂ ਨੂੰ ਕਿਹਾ ਕਿ ਲਿਖਤੀ ਤੌਰ ਤੇ ਦਿਓ ਤਾਂ ਜੋ ਕਿ ਮਸਲੇ ਦਾ ਹੱਲ ਹੋ ਸਕੇ।
ਪਿੱਛੋਂ ਕਹਿੰਦੇ ਪਏ ਨੇ ਕਿ ਜਦ ਤੱਕ ਤੁਹਾਡੇ ਇੱਥੇ ਪੁਲਿਸ ਚੌਕੀ ਅ, ਮਤਲਬ ਇੱਥੇ ਬਣੀ ਆ, ਇੱਥੇ ਦੋ ਤਿੰਨ ਦੋ ਤਿੰਨ ਵਾਰ ਐਕਸੀਡੈਂਟ ਵੀ ਹੋ ਚੁੱਕੇ ਆ ਪੁਲਿਸ ਚੌਕੀ ਕਰਕੇ, ਕਿਉਂਕਿ ਉਹ ਫਿਰ ਉਹਨਾਂ ਨੂੰ ਇਸ ਕਰਕੇ ਉਹ ਵੀ ਔਖਾ ਹੋ ਰਿਹਾ। ਇਹ- ਇਸ ਗੱਲ 'ਚ ਕਿੰਨੀ ਸੱਚਾਈ ਹੈ?
ਨਹੀਂ, ਇਹਦੇ 'ਚ ਔਨ ਰਿਕਾਰਡ ਕੋਈ ਐਦਾਂ ਨਹੀਂ ਆਇਆ ਹੋਇਆ। ਜੇ ਹੋਏ ਵੀ ਹੋਣੇ, ਉਹਨਾਂ ਨੇ ਆਪ ਆਪਣੇ ਤੌਰ ਤੇ ਜੇ ਕੁਝ ਠੀਕ ਕਰਾ ਲਿਆ। ਪੁਲਿਸ ਸਾਡੇ ਕੋਲ ਲਿਖਤੀ ਤੌਰ ਤੇ ਕੋਈ ਕੰਪਲੇਂਟ ਨਹੀਂ ਆਈ ਇਸ ਬਾਰੇ।
ਜੀ, ਤੇ ਹੁਣ
ਤੇ ਕੋਈ ਵੀ ਅ, ਪ੍ਰਤੀਨਿਧੀ ਹੈਗਾ ਪਬਲਿਕ ਦਾ, ਉਹ ਲੋਕਾਂ ਦੀ ਸਮੱਸਿਆ ਲਈ ਹੈਗਾ ਤੇ ਲੋਕਾਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਕਿਹਾ ਗਿਆ ਕਿ ਤੁਸੀਂ ਲਿਖਤੀ ਤੌਰ ਤੇ ਆਪਣੀ ਪ੍ਰਪੋਜ਼ਲ ਭੇਜੋ ਜੋ ਤੁਸੀਂ ਚਾਹੁੰਦੇ, ਫਿਰ ਉਹਦੇ ਉੱਚ ਅਫਸਰ ਵਾਲਾ ਜੋ ਹੁਕਮ ਆਊਗਾ ਉਸ ਮੁਤਾਬਕ ਕਾਰਵਾਈ ਜਾਰੀ ਕੀਤੀ ਜਾਊ।
ਅ, ਸਭ ਤੋਂ ਪਹਿਲਾਂ ਤਾਂ ਸਤ ਸਾਰਿਆਂ ਨੂੰ ਜੈ ਹਿੰਦ। ਅੱਜ ਅਸੀਂ ਅ, ਸਾਰੇ ਰਲ ਕੇ ਚ- ਐਲਡੀਕੋ ਨਿਵਾਸੀ ਜਿੰਨੇ ਸੀ ਸਾਡੇ ਲੇਡੀਜ਼ ਵਿੱਚ ਹੀ ਔਰਤਾਂ ਸਾਡੀਆਂ ਨਾਰੀ ਸ਼- ਮਾਵਾਂ ਭੈਣਾਂ ਔਰ ਸਾਡੇ ਭਰਾ ਔਰ ਬਜ਼ੁਰਗ ਸਾਡੇ ਸਾਰੇ ਇਕੱਠੇ ਹੋਏ ਹੋਏ ਸੀ ਤੇ ਉਹ ਇਸ ਸੰਬੰਧ 'ਚ ਕਿਉਂਕਿ ਸਾਡੀ ਜ- ਅਸੀਂ ਮਤਲਬ ਸਕੂਨ ਲੈਣ ਲਈ ਤਾਂ ਐਲਡੀਕੋ 'ਚ ਆਏ ਸਾਰੇ ਜਣੇ, ਇੱਥੇ ਵੀ ਸਾਨੂੰ ਸਕੂਨ ਨਹੀਂ ਮਿਲਿਆ। ਉੱਥੇ ਸਾਡਾ ਫਰੰਟ ਸਾਰੀ ਉਹਦੀ ਲੋਕੇਸ਼ਨ ਵਧੀਆ ਲੋਕੇਸ਼ਨ ਉਹਨੂੰ ਖਰਾਬ ਕਰਤਾ ਗਿਆ, ਉੱਥੇ ਚੌਂਕੀ ਬਣਾਤੀ ਗਈ, ਉੱਥੇ ਐਂ ਲੱਗਦਾ ਜਿੱਦਾਂ ਇੰਜਨ ਸੈੱਟ ਹੁੰਦਾ।
ਉਹ ਜਿੱਦਾਂ ਰੇਲ ਗੱਡੀ ਉੱਥੇ ਖੜੀ ਆ, ਉਹਦੇ ਅੰਦਰ ਪਹਿਲਾਂ ਅਸੀਂ ਸੀਪੀ ਸਾਹਿਬ ਕੋਲ ਗਏ ਸੀ ਵੀ ਇਹਨੂੰ ਬੰਦ ਕਰਾ ਦਿਓ। ਕਹਿੰਦੇ ਸੀ, ਏਸੀਪੀ ਸਾਹਿਬ ਕਹਿੰਦੇ ਸਾਨੂੰ ਇਹ- ਇਸ ਤੋਂ ਬਾਅਦ ਘ- ਤੁਹਾਡਾ ਕੰਮ ਨਹੀਂ ਵਧੂਗਾ, ਇਹਨੂੰ ਇਲੈਕਸ਼ਨਾਂ ਤੋਂ ਬਾਅਦ ਚੱਕਿਆ ਜਾਊਗਾ। ਤੇ ਇਸ ਤੋਂ ਬਾਅਦ ਫਿਰ ਉਹ ਉਹਨਾਂ ਨੇ ਉਹਨਾਂ ਨੇ ਅੰਦਰ ਅੰਦਰ ਪੱਕਾ ਕਰੀ ਜਾਂਦੇ ਸੀ। ਤੁਸੀਂ ਵ- ਉੱਥੇ ਫੋਟੋਆਂ ਕਰਕੇ ਵੀ ਆਏ, ਜੇ ਨਹੀਂ ਕੀਤੀਆਂ ਤੇ ਇੱਕ ਦੁਬਾਰਾ ਕਰ ਲਈ। ਉੱਥੇ ਅੰਦਰ ਮਿਸਤਰੀ ਲਾ ਕੇ ਅੰਦਰ ਉਹ ਨਜਾ- ਉਹ ਕੰਮ ਕਰਾ ਰਹੇ ਸੀ, ਚੌਂਕੀ ਬ- ਪੱਕੀ ਬਣਾ ਰਹੇ ਸੀ।
ਨਹੀਂ, ਇਹਦੀ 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 ਜਿਹੜੀ ਸ਼ੁਰੂਆਤ ਹੋਈ ਸੀ, ਉਹ ਪੀਸੀਆਰ ਹਾਲਟਿੰਗ ਪੁਆਇੰਟ ਤੋਂ ਹੋਈ ਸੀ ਕਿ ਜਿਹੜੀ ਪੀਸੀਆਰ ਆਪਣੇ ਚੱਕਰ ਲਗਾਉਂਦੀ ਹੈ, ਉਹ ਦੋ ਮਿੰਟ ਬਹਿ ਕੇ ਗੱਲ ਕਰ ਸਕਦੇ।
stable- stable ਬਣਾਇਆ
ਲੇਕਿਨ ਹੌਲੀ ਹੌਲੀ ਅੰਦਰ ਅੰਦਰ ਹੀ ਇਹ ਚੌਕੀ ਬਣਾਉਣੀ ਸ਼ੁਰੂ ਕਰਤੀ। ਹੁਣ ਪਿੱਛੇ ਵੀ ਐਕਸੀਡੈਂਟ ਹੋਇਆ ਤਿੰਨ ਦਿਨ ਪਹਿਲੇ, ਜਿਹੜਾ ਅਖਬਾਰਾਂ 'ਚ ਵੀ ਆਇਆ ਸੀ, ਉਹਦੀ ਵੀ ਗੱਡੀਆਂ ਚੱਕ ਕੇ ਸਾਰਾ ਕਬਾੜ ਇੱਥੇ ਖੜਾ ਕਰਤਾ। ਦੋ ਦਿਨ ਬਲਾਈਂਡ ਵੀ ਪੂਰਾ ਹੋ ਗਿਆ। ਲੋਕਾਂ ਦੇ ਐਕਸੀਡੈਂਟ ਹੋਣ ਤੋਂ ਬਚ ਰਹੇ, ਗੱਡੀ ਮੋੜਨ ਲੱਗੇ, ਐਲਡੀਕੋ ਵਾਲੇ ਪਾਸੇ ਆਉਣ ਲੱਗੇ, ਲੋਕਾਂ ਦੇ ਐਕਸੀਡੈਂਟ ਹੋਣ ਤੋਂ ਬਚ ਰਹੇ ਹੈ। ਅਸੀਂ ਉਹੀ ਚਾਹੁੰਦੇ ਸੀਗੇ, ਅਸੀਂ ਉਹੀ ਚਾਹੁੰਦੇ ਹਾਂ ਕਿ ਉਹਨੂੰ ਉੱਥੋਂ ਚੱਕ ਕੇ ਸਾਹਮਣੇ ਲੈ ਜਾਓ ਜਾਂ ਸ਼ਿਫਟ ਕਰ ਦਿਓ।
ਕਿਉਂਕਿ ਹੈ ਤਾਂ ਸਾਰੀ ਜੰਗਲਾਤ ਦੀ ਜ਼ਮੀਨ ਹੈਗੀ ਹੈ, ਪਰਸਨਲ ਜ਼ਮੀਨ ਤਾਂ ਇਹਨਾਂ ਨੇ ਖਰੀਦੀ ਨਹੀਂ ਹੈਗੀ department ਨੇ।
ਜਿੱਥੇ ਮਰਜ਼ੀ ਬਣਾ ਲਓ।
ਕਿਤੇ ਵੀ ਬਣਾ ਸਕਦੇ ਜੇ ਜੰਗਲਾਤ ਇੱਥੇ ਪਰਮਿਸ਼ਨ ਲੈ ਸਕਦੇ ਆ।
ਉਹ ਇੱਥੇ ਪੁੰਨ ਦਾ- ਇਸ ਜਗ੍ਹਾ ਤੇ ਪੁੰਨ ਦਾ ਕੰਮ ਕੀਤਾ ਜਾਂਦਾ ਸੀ, ਉਹ ਲੰਗਰ ਲਗਾਏ ਜਾਂਦੇ ਸੀ, ਰਾਹਗੀਰ ਨੂੰ ਲੰਗਰ ਲਗਾਏ ਖ- ਖਵਾਇਆ ਜਾਂਦਾ ਸੀ ਤੇ ਐਂਬੂਲੈਂਸ ਖੜੀ ਹੁੰਦੀ ਸੀ ਤੇ ਪਲੱਸ ਇੱਥੇ ਛਬੀਲ ਲਗਾਈ ਜਾਂਦੀ ਸੀ।
ਲੰਗਰ ਲਗਾਏ ਜਾਂਦੇ ਸੀ। ਤੇ ਐਂਬੂਲੈਂਸ ਖੜ੍ਹੀ ਹੁੰਦੀ ਸੀ।
ਇਹ ਉਹ ਕੰਮ ਸਾਰਾ ਸਾਡਾ ਬੰਦ ਕਰਤਾ ਗਿਆ ਆ। ਸੋ ਅਸੀਂ ਸ- ਅ, ਸਰਕਾਰ ਨੂੰ ਔਰ ਪ- ਪ੍ਰਸ਼ਾਸਨ ਨੂੰ ਚਾਹੁੰਦੇ ਆ ਇਹਨੂੰ ਜਲਦ ਤੋਂ ਜਲਦ ਬੰਦ ਕਰਾਇਆ ਜਾਵੇ।
shift ਕਰ ਦਿਓ। ਅਸੀਂ ਪੁਲਿਸ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ, shift ਕਰ ਦਿਓ ਇਹਨੂੰ।
ਜਿੱਥੇ- ਜਿੱਥੇ ਜਿੱਥੇ ਜ਼ਿਆਦਾ ਕ੍ਰਾਈਮ ਹੈ, ਉੱਥੇ ਇਹਨੂੰ ਲਿਜਾਇਆ ਜਾਵੇ।
ਬਿਲਕੁਲ ਬਿਲਕੁਲ, ਸਾਡੀ ਇਹੀ ਬਸ ਰਿਕੁਐਸਟ ਹੈ ਸਾਰਿਆਂ ਨੂੰ।
ਔਰ ਸੀਪੀ ਸਾਹਿਬ ਅੱਗੇ ਇੱਕ ਅਸੀਂ ਪ੍ਰਾਰਥਨਾ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਚੁਕਾਈ ਜਾਵੇ, ਸਾਡੀ ਫਰਿਆਦ ਪੂਰੀ ਕੀਤੀ ਜਾਵੇ।
ਚੁਕਾ ਕੇ ਸਾਹਮ- ਸਾਹਮਣੇ ਸਭ ਤੋਂ ਜ਼ਿਆਦਾ ਲੋੜ ਹੈ।
ਇਹ ਇੱਕ ਸਭ ਤੋਂ ਜ਼ਿਆਦਾ ਸਾਹਮਣੇ ਲੋੜ ਹੈ। ਇੱਥੇ ਸਾਰੇ ਸਿਵਲਾਈਜੇਸ਼ਨ ਰਹਿੰਦੇ ਆ, ਪੜ੍ਹੇ ਲਿਖੇ ਰਹਿੰਦੇ ਆ।
ਉੱਥੇ shift ਕਰਤੀ ਜਾਵੇ।
ਇਹਨਾਂ ਨੂੰ ਅੰਦਰ ਸਾਡੇ ਸਿਕਿਉਰਿਟੀ, ਪ੍ਰਾਈਵੇਟ ਸਿਕਿਉਰਿਟੀ ਹੈਗੀ ਹੈ, ਸਾਨੂੰ ਲੋੜ ਨਹੀਂ ਹੈਗੀ। ਸੋ ਕਾਈਂਡਲੀ ਅਸੀਂ ਅ, ਅ, ਦੁਬਾਰਾ ਰਿਕੁਐਸਟ ਸਾਰੇ ਵੱਲੋਂ ਕਰਦੇ ਐਲਡੀਕਾ ਐਲਡੀਕੋ ਵੱਲੋਂ ਇਹਨੂੰ ਜਲਦ ਤੋਂ ਜਲਦ ਸ਼ਿਫਟ ਕੀਤਾ ਜਾਵੇ।
ਹਾਂ, please, ਇਹਨੂੰ shift ਕੀਤਾ ਜਾਵੇ। ਬਿਲਕੁਲ ਬਿਲਕੁਲ ਬਿਲਕੁਲ।
ਸੋ ਤੁਸੀਂ ਦੇਖਿਆ ਇਹ ਸਾਰਾ ਪੂਰਾ ਮਾਮਲਾ, ਕਿਵੇਂ ਐਲਡੀਕੋ ਦੇ ਐਲਡੀਕੋ ਸੁਸਾਇਟੀ ਦੇ ਵਿੱਚ ਇੱਕ ਅ, ਕਹਿ ਲਓ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅ, ਪੁਲਿਸ ਸਟੇਸ਼ਨ, ਪੁਲਿਸ ਚੌਕੀ ਬਣੀ ਹੋਈ ਸੀ ਤੇ ਇੱਥੇ ਐਮਐਲਏ ਬੱਗਾ, ਐਮਐਲਏ ਜਿਹੜੇ ਰੀਸੈਂਟਲੀ ਉਹਨਾਂ ਨੂੰ ਐਮਪੀ ਦੀ ਟਿਕਟ ਮਿਲੀ ਹੈ, ਪੱਪੀ ਪਰਾਸ਼ਰ ਜੀ ਤੇ ਭੋਲਾ ਸਾਹਿਬ ਸਾਰੇ ਆਏ ਸੀਗੇ ਤੇ ਇਹਨਾਂ ਨੇ ਇੱਥੋਂ ਦੀ ਫੈਸਲਾ ਲਿਆ ਹੈ ਕਿ ਜਿਹੜੀ ਇਹ ਨਜਾਇਜ਼ ਪੁਲਿਸ ਚੌਕੀ ਬਣੀ ਹੈ, ਉਹ ਇੱਥੋਂ ਦੀ ਪੂਰੀ ਤਰ੍ਹਾਂ ਹਟਾ ਦਿੱਤੀ ਜਾਏਗੀ ਤੇ ਲੋਕਾਂ ਨੂੰ ਆਸ਼ਵਾਸਨ ਵੀ ਦਿੱਤਾ ਹੈ ਕਿ ਇਹ ਜਲਦੀ ਤੋਂ ਜਲਦੀ ਇਹ ਚੌਕੀ ਹਟਾ ਕੇ ਦੂਸਰੀ ਜਗ੍ਹਾ ਸ਼ਿਫਟ ਕਰ ਦਿੱਤੇ ਜਿੱਥੇ ਕਿ ਇਹ ਜ਼ਰੂਰੀ ਹੈ। ਸੋ ਇੱਦਾਂ ਦੇ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ ਔਨ ਡਿਊਟੀ ਪੰਜਾਬ ਦੇ ਨਾਲ। ਮੈਂ ਅਦਿਤੀ, ਕੈਮਰਾਮੈਨ ਬੱਲੂ ਦੇ ਨਾਲ। ਧੰਨਵਾਦ।